ਟ੍ਰੈਫਿਕ ਪੁਲਿਸ ਚਲਾਨ ਨਹੀਂ ਕੱਟੇਗੀ, ਸਗੋਂ ਪੁਲਿਸ ਦੀ ਤੀਜੀ ਅੱਖ ਕੱਟੇਗੀ ਤੁਹਾਡਾ ਚਲਾਨ। ਧਿਆਨ ਨਾਲ ਸੁਣਿਓ ਪੂਰੀ ਅਪਡੇਟ। ਜੀ ਹਾਂ, Chandigarh ਦੇ ਵਿੱਚ ਹੁਣ ਟ੍ਰੈਫਿਕ ਪੁਲਿਸ ਜਵਾਨ ਕੋਈ ਵੀ ਗੱਡੀ ਨਹੀਂ ਰੋਕ ਸਕਣਗੇ। ਜੇਕਰ ਕੋਈ ਗੱਡੀ ਰੋਕੀ ਤਾਂ ਪੁਲਿਸ ਜਵਾਨਾਂ ਦੇ ਉੱਤੇ ਹੀ ਸਖਤ ਕਾਰਵਾਈ ਹੋਵੇਗੀ। ਜੇਕਰ ਕੋਈ ਗੱਡੀ ਦੱਸਦੀ ਹੈ ਕਿ ਇਹ ਹੁਕਮ ਸੀਨੀਅਰ ਅਫਸਰ ਨੇ ਸੋਮਵਾਰ ਨੂੰ, ਯਾਨੀ ਕਿ ਬੀਤੇ ਕੱਲ ਨੂੰ ਜਾਰੀ ਕੀਤੇ ਨੇ। ਇੱਕ ਮੀਟਿੰਗ ਹੋਈ ਹੈ ਤੇ ਉਸ ਮੀਟਿੰਗ ਤੋਂ ਬਾਅਦ ਇਹ ਫੈਸਲਾ ਲਿਆ ਗਿਆ। ਦੱਸਦੀ ਕਿ ਹੁਕਮ ਸੀਨੀਅਰ ਅਫਸਰ ਨੇ ਸੋਮਵਾਰ ਨੂੰ ਜਾਰੀ ਕੀਤੇ ਨੇ ਤਾਂ ਟ੍ਰੈਫਿਕ ਲਾਈਟ ਪੁਆਇੰਟ ਦੇ ਅਤੇ ਚੁਰਾਹਿਆਂ ਦੇ ਉੱਤੇ ਜਿਹੜੀ ਕਿ ਤਾਇਨਾਤ ਪੁਲਿਸ ਕਰਮੀ ਸਿਰਫ ਟ੍ਰੈਫਿਕ ਨੂੰ ਕੰਟਰੋਲ ਕਰਨਗੇ। ਇਸ ਤੋਂ ਇਲਾਵਾ ਪੁਲਿਸ ਕਰਮੀ ਕਿਸੇ ਵੀ ਗੱਡੀ ਦਾ ਚਲਾਨ ਨਹੀਂ ਕਰਨਗੇ। ਤਾਂ ਡੀਜੀਪੀ ਸਾਗਰਪ੍ਰੀਤ ਹੁੱਡਾ ਨੇ ਸੋਮਵਾਰ ਸ਼ਾਮ ਨੂੰ ਸੈਕਟਰ 9 ਪੁਲਿਸ ਹੈੱਡਕੁਆਰਟਰ ਦੇ ਵਿੱਚ ਆਈਪੀਐਸ ਦੇ ਨਾਲ ਬੈਠਕ ਕੀਤੀ ਹੈ ਤੇ ਬੈਠਕ ਦੇ ਵਿੱਚ ਡੀਜੀਪੀ ਨੇ ਸਾਰੇ ਆਈਪੀਐਸ ਨੂੰ ਦਿਸ਼ਾ ਨਿਰਦੇਸ਼ ਦਿੱਤੇ ਨੇ, ਹੁਕਮ ਦਿੱਤੇ ਨੇ। ਤੇ ਮੀਟਿੰਗ ਖਤਮ ਹੋਣ ਤੋਂ ਬਾਅਦ ਟ੍ਰੈਫਿਕ ਵਿੰਗ ਦੇ ਵਿੱਚ ਮੈਸੇਜ ਫਲੈਸ਼ ਹੋਇਆ ਕਿ ਕੋਈ ਵੀ ਟ੍ਰੈਫਿਕ ਪੁਲਿਸ ਜਵਾਨ ਸ਼ਹਿਰ ਦੇ ਵਿੱਚ ਕਿਸੇ ਦੀ ਵੀ ਗੱਡੀ ਨਹੀਂ ਰੋਕ ਸਕਣਗੇ। ਅਤੇ ਤੁਹਾਨੂੰ ਦੱਸ ਦਈਏ ਕਿ Chandigarh ਟ੍ਰੈਫਿਕ ਵਿੰਗ ਦੇ ਜਵਾਨਾਂ ਨੇ ਡੀਜੀਪੀ ਸੁਰਿੰਦਰ ਯਾਦਵ ਦੇ ਤਬਾਦਲੇ ਤੋਂ ਬਾਅਦ ਦੂਜੇ ਸੂਬਿਆਂ ਦੀਆਂ ਗੱਡੀਆਂ ਰੋਕ ਕੇ ਚਲਾਨ ਦੇ ਬਦਲੇ ਵਸੂਲੀ ਦੇ ਦੋਸ਼ ਲੱਗੇ ਸੀਗੇ। ਰੁਪਏ ਲੈਣ ਅਤੇ ਬਦਤਮੀਜ਼ੀ ਦੇ ਵੀਡੀਓ ਸੋਸ਼ਲ ਮੀਡੀਆ ਦੇ ਉੱਤੇ ਕਾਫੀ ਵਾਇਰਲ ਹੋਏ ਸੀਗੇ। ਐਨਾ ਹੀ ਨਹੀਂ, ਕੁਝ ਦਿਨ ਪਹਿਲਾਂ ਟ੍ਰੈਫਿਕ ਵਿੰਗ ਦਾ ਕਾਂਸਟੇਬਲ 500 ਰੁਪਏ ਲੈਂਦਾ ਵੀਡੀਓ ਦੇ ਵਿੱਚ ਕੈਦ ਹੋ ਗਿਆ ਸੀਗਾ। ਤਾਂ ਸੀਨੀਅਰ ਅਫਸਰਾਂ ਨੇ ਉਸ ਨੂੰ ਮੁਅੱਤਲ ਕਰਕੇ ਵਿਭਾਗੀ ਜਾਂਚ ਜਿਹੜੀ ਕਿ ਖੋਲ ਦਿੱਤੀ ਸੀਗੀ। ਤੇ ਹੁਣ ਤੁਹਾਨੂੰ ਦੱਸ ਦਈਏ ਕਿ ਇਹ ਫੈਸਲਾ ਕਿਉਂ ਲਿਆ ਗਿਆ ਹੈਗਾ। ਦਰਅਸਲ ਪੰਜਾਬ ਅਤੇ ਹਰਿਆਣਾ ਦੀਆਂ ਗੱਡੀਆਂ ਰੋਕ ਕੇ ਚਲਾਨ ਕਰਨ ਦਾ ਮਾਮਲਾ ਪ੍ਰਸ਼ਾਸਨ ਅਤੇ ਡੀਜੀਪੀ ਦੇ ਕੋਲ ਪਹੁੰਚਿਆ ਸੀਗਾ ਤੇ ਉਹਦੇ ਦੂਜੇ ਸੂਬਿਆਂ ਦੀਆਂ ਗੱਡੀਆਂ ਰੁਕਵਾਉਣ ਦੇ ਮਾਮਲੇ ਦੀ ਜਾਂਚ ਕੀਤੀ ਗਈ ਹੈ ਤੇ ਜਾਂਚ ਦੇ ਵਿੱਚ ਪਾਇਆ ਹੈਗਾ ਕਿ ਪੁਲਿਸ ਕਰਮੀ Chandigarh ਆਉਣ ਵਾਲਿਆਂ ਦੂਜੇ ਸੂਬਿਆਂ ਦੀਆਂ ਗੱਡੀਆਂ ਨੂੰ ਰੋਕ ਕੇ ਉਹਨਾਂ ਦੇ ਚਲਾਨਾਂ ਨੂੰ ਜੋ ਕਿ ਪਰੇਸ਼ਾਨ ਕਰਦੇ ਨੇ। ਤਾਂ ਚੌਕ ਅਤੇ ਲਾਈਟ ਪੁਆਇੰਟ ਦੀ ਜੋ ਕਿ ਲੱਗਦੀ ਸੀ ਬੋਲੀ। ਤੇ ਟ੍ਰੈਫਿਕ ਪੁਲਿਸ ਸੂਤਰਾਂ ਦੇ ਅਨੁਸਾਰ Chandigarh ਦੇ ਵਿੱਚ ਐਂਟਰੀ ਪੁਆਇੰਟ ਅਤੇ ਚੌਰਾਹਿਆਂ ਦੇ ਉੱਤੇ ਡਿਊਟੀ ਲਾਉਣ ਦੇ ਲਈ ਪੁਲਿਸ ਜਵਾਨ ਬੋਲੀ ਤੱਕ ਲਗਾਉਂਦੇ ਸੀਗੇ। ਚੌਕ ਅਤੇ ਲਾਈਟ ਪੁਆਇੰਟ ਦੇ ਵਿੱਚ ਲੱਖਾਂ ਦੇ ਵਿੱਚ ਵਿਕਦੇ ਸੀਗੇ। ਸਾਰਾ ਖੇਲ ਮੁੰਸ਼ੀ ਸਟਾਫ ਦੇ ਵੱਲੋਂ ਕੀਤਾ ਜਾਂਦਾ ਸੀਗਾ ਤੇ ਪੁਲਿਸ ਕਰਮੀ ਵੀਡੀਓ ਦੇ ਵਿੱਚ ਰੁਪਏ ਲੈਂਦੇ ਹੋਣ ਤੋਂ ਬਾਅਦ ਸੀਨੀਅਰ ਅਫਸਰਾਂ ਨੇ ਟ੍ਰੈਫਿਕ ਵਿੰਗ ਦੇ ਮੁੰਸ਼ੀ ਦਾ ਟਰਾਂਸਫਰ ਵੀ ਕਰ ਦਿੱਤਾ ਹੈ। ਤੁਹਾਨੂੰ ਦੱਸ ਦਈਏ ਕਿ ਹੁਣ ਸਿੱਧਾ ਸੀਸੀਟੀਵੀ ਕੈਮਰੇ ਦੇ ਰਾਹੀਂ ਚਲਾਨ ਹੋਵੇਗਾ। ਸ਼ਹਿਰ ਦੇ ਮੁੱਖ ਲਾਈਟ ਪੁਆਇੰਟ ਅਤੇ ਚੌਰਾਹਿਆਂ ਦੇ ਉੱਤੇ ਹਾਈ ਟੈਕ ਸੀਸੀਟੀਵੀ ਕੈਮਰੇ ਲੱਗੇ ਹੋਏ ਨੇ। ਪੁਲਿਸ ਟੀਮ ਸੀਸੀਟੀਵੀ ਕੈਮਰੇ ਦੇ ਨਾਲ ਚਲਾਨ ਕਰੇਗੀ ਤੇ ਲੋਕਾਂ ਦਾ ਕਹਿਣਾ ਹੈਗਾ ਕਿ ਜਦੋਂ ਕੈਮਰੇ ਲੱਗੇ ਹਨ ਤਾਂ ਟ੍ਰੈਫਿਕ ਪੁਲਿਸ ਜਵਾਨ ਕਿਉਂ ਖੜੇ ਹੋ ਕੇ ਚਲਾਨ ਕਰਦੇ ਨੇ। ਤਾਂ Chandigarh ਦੇ ਵਿੱਚ ਸਮਾਰਟ ਸਿਟੀ ਪ੍ਰੋਜੈਕਟ ਦੇ ਤਹਿਤ ਕੁੱਲ 2130 ਸੀਸੀਟੀਵੀ ਕੈਮਰੇ ਲਗਾਏ ਗਏ ਨੇ। ਇਹਨਾਂ ਦੇ ਵਿੱਚੋਂ 1433 ਕੈਮਰੇ Chandigarh ਪੁਲਿਸ ਦੇ ਹਨ ਤੇ 40 ਜੰਕਸ਼ਨਾਂ ਦੇ ਉੱਤੇ ਲੱਗੇ ਤੇ ਦੱਸ ਦਈਏ ਕਿ 1015 ITMS ਕੈਮਰੇ ਦੇ ਵਿੱਚੋਂ 159 ਕੈਮਰੇ ਰੈੱਡ ਲਾਈਟ ਉਲੰਘਣਾ ਦਾ ਪਤਾ ਲਗਾਉਣ ਦੇ ਲਈ ਨੇ, ਜੋ ਲਾਲ ਬੱਤੀ ਪਾਰ ਕਰਨ ਜਾਂ ਫਿਰ ਜ਼ੈਬਰਾ ਕ੍ਰਾਸਿੰਗ ਦੇ ਉੱਤੇ ਰੁਕਣ ਵਾਲੇ ਵਾਹਨਾਂ ਦਾ ਚਲਾਨ ਕਰਦੇ ਨੇ। ਇਸੇ ਤਰ੍ਹਾਂ 163 ਨਵੇਂ ਕਿਊ ਸਿਸਟਮ ਵੀ ਲਗਾਏ ਗਏ ਨੇ। ਤਾਂ ਸ਼ਹਿਰ ਦੇ ਪ੍ਰਮੁੱਖ ਚੌਰਾਹਿਆਂ ਅਤੇ ਟ੍ਰੈਫਿਕ ਲਾਈਟਾਂ ਦੇ ਉੱਤੇ ਲਗਾਏ ਗਏ ਆਟੋਮੈਟਿਕ ਕਿਊ ਜੋ ਕਿ ਦੱਸਦੀ ਹੈ ਕਿ ਡਿਟੈਕਸ਼ਨ ਸਿਸਟਮ ਟ੍ਰੈਫਿਕ ਨੂੰ ਹੋਰ ਵੀ ਬਿਹਤਰ ਢੰਗ ਦੇ ਨਾਲ ਨਿਯੰਤਰਣ ਕਰਨ ਦੇ ਲਈ Chandigarh ਟ੍ਰੈਫਿਕ ਪੁਲਿਸ ਨੇ ਸ਼ਹਿਰ ਦੇ ਪ੍ਰਮੁੱਖ ਚੌਰਾਹਿਆਂ ਅਤੇ ਟ੍ਰੈਫਿਕ ਲਾਈਟਾਂ ਦੇ ਉੱਤੇ ਆਟੋਮੈਟਿਕ ਕਿਊ ਡਿਟੈਕਸ਼ਨ ਸਿਸਟਮ ਲਗਾਇਆ ਹੈ ਤੇ ਹੁਣ ਟ੍ਰੈਫਿਕ ਲਾਈਟਾਂ ਖੁਦ ਹੀ ਸੜਕਾਂ ਦੇ ਉੱਤੇ ਵਾਹਨਾਂ ਦੀ ਗਿਣਤੀ ਦੇ ਹਿਸਾਬ ਦੇ ਨਾਲ ਆਪਣੀ ਟਾਈਮਿੰਗ ਤੈਅ ਕਰੇਗੀ। ਇਹ ਸਿਸਟਮ ਦੱਸਦੇ ਕਿ 40 ਪ੍ਰਮੁੱਖ ਟ੍ਰੈਫਿਕ ਜੰਕਸ਼ਨਾਂ ਦੇ ਉੱਤੇ 163 ਜਗ੍ਹਾ ਦੇ ਉੱਤੇ ਲਗਾਏ ਗਏ ਨੇ। ਤਾਂ ਜੇਕਰ ਗੱਡੀ ਤੁਸੀਂ ਚਲਾ ਰਹੇ ਹੋ ਤਾਂ ਧਿਆਨ ਰੱਖਿਓ, ਕਿਉਂਕਿ ਹੁਣ ਪੁਲਿਸ ਦੀ ਤੀਜੀ ਅੱਖ ਯਾਨੀ ਕਿ ਆਟੋਮੈਟਿਕ ਜੋ ਕਿ ਕੈਮਰੇ ਲੱਗੇ ਨੇ, ਉਹਨਾਂ ਦੇ ਰਾਹੀਂ ਹੀ ਚਲਾਨ ਕੱਟ ਕੇ ਤੁਹਾਡੇ ਕੋਲ ਆ ਜਾਵੇਗਾ।